ਜੀ ਸਰ, ਕੀ ਨਾਮ ਆਪਣਾ?
ਮੇਰਾ ਸਰ ਸਰਪੰਚ ਅਮਨਦੀਪ ਸਿੰਘ, ਪਿੰਡ ਬਸੀ ਉਮਰ ਖਾਂ ਜੀ।
ਹਾਂਜੀ, ਇਹ ਕੀ ਮਾਮਲਾ ਹੈਗਾ ਜੀ?
ਸਰ, ਇਹ ਸਕੂਲ ਦੀ ਕੰਧ ਦਾ ਸੀਗਾ। ਇਹ ਸਕੂਲ ਨੂੰ ਬਾਉਂਡਰੀ ਵਾਲ ਲਈ ਸਾਢੇ ਪੰਜ ਲੱਖ ਰੁਪਏ ਗ੍ਰਾਂਟ ਆਈ ਸੀ ਸਕੂਲ ਦੇ ਥਰੂ, ਤੇ ਸਕੂਲ ਦੀ ਬਾਉਂਡਰੀ ਵਾਲੀ ਤੇ ਕੰਧ ਮਤਲਬ ਕੁਝ ਹੋ ਵੀ ਗਈ ਆ ਤੇ ਕੁਝ ਰੁਕੀ ਹੋਈ ਆ ਉੱਥੋਂ ਚਾਰ ਦੀਵਾਰੀ ਤੋਂ। ਤੇ ਇੱਥੇ ਨਾਲ ਇਹਦੀ ਵਾਲਮੀਕੀ ਧਰਮਸ਼ਾਲਾ ਹੈਗੀ ਆ ਨਾਲ ਲੱਗਦੀ, ਤੇ ਉਹਨਾਂ ਦਾ ਉਹ ਵੀ ਪੰਚਾਇਤੀ ਜਗ੍ਹਾ 'ਚ ਬਣੀ ਹੋਈ ਆ। ਤੇ ਸਕੂਲ ਦੀ ਬਾਉਂਡਰੀ ਵਾਲ ਦੀ ਕੰਧ ਤੋਂ ਦਸ ਮੀਟਰ ਦੂਰ ਇਹਨਾਂ ਨੇ ਕੰਧ ਰੋਕ ਦਿੱਤੀ ਕਿ ਵਾਲਮੀਕੀ ਧਰਮਸ਼ਾਲਾ ਦੀ ਜਗ੍ਹਾ ਇੱਧਰ ਨੂੰ ਵੱਧਦੀ, ਜਦ ਕਿ ਉਹ ਵੀ ਪੰਚਾਇਤੀ ਜਗ੍ਹਾ ਦੇ ਵਿੱਚ ਆ। ਉਹ ਗੇਟ ਲੱਗਣ ਕਾਰਨ, ਸਾਈਡ ਤੋਂ ਖੁੱਲ੍ਹਾ ਹੋਣ ਕਾਰਨ ਇੱਥੇ ਨਸ਼ੇੜੀ ਬਹੁਤ ਆਉਂਦੇ ਆ ਤੇ ਜਾਨਵਰ ਆ ਜਾਂਦੇ ਅੰਦਰ, ਜੋ ਗੋਹਾ ਵਗੈਰਾ ਕਮਰਿਆਂ 'ਚ ਬੈਠ ਜਾਂਦੇ ਆ। ਉਹਦੇ ਕਰਕੇ ਅਸੀਂ ਕੰਧ ਕਰਵਾਉਣੀ ਸੀਗੀ ਤੇ ਇਹਨਾਂ ਨੇ ਜੋ ਵਾਲਮੀਕੀ ਹੈਗੇ ਆ ਭਾਈਚਾਰਾ ਹੈਗਾ, ਇਹਨਾਂ ਨੇ ਆ ਕੇ ਕੰਧ ਰੋਕ ਦਿੱਤੀ ਆ ਕਿ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ। ਹਾਲਾਂਕਿ ਇਹ ਧਰਮ ਦਾ ਕੋਈ ਮੁੱਦਾ ਨਹੀਂ ਹੈਗਾ। ਇਹ ਇਹ ਜੋ ਵੀ ਹੈਗਾ, ਹੁਣ ਪੁਰਾਣੇ ਐਕਸ ਐਮਐਲਏ ਆਦੀਆ ਸਾਹਿਬ ਵੀ ਆਏ ਆ, ਉਹਨਾਂ ਨੇ ਵੀ ਬਣੀ ਕੰਧ ਨੂੰ ਤੋੜ ਦਿੱਤਾ ਗਿਆ ਆ, ਜਦ ਕਿ ਉਹਨਾਂ ਦਾ ਕੋਈ ਮੁੱਦਾ ਵੀ ਹੈ ਨਹੀਂ ਪਿੰਡ ਦੇ ਵਿੱਚ। ਤੇ ਜੋ ਵੀ ਵਾਲਮੀਕੀ ਧਰਮਸ਼ਾਲਾ ਜੀ ਕੰਧ ਹੈਗੀ ਆ ਆਲਰੇਡੀ, ਉਹ ਉਹਦੀਆਂ ਨੀਆਂ ਪਹਿਲਾਂ ਨਿਕਲ ਚੁੱਕੀਆਂ ਹਨ। ਉਹਨਾਂ ਨੇ ਜੋ ਪੁਰਾਣੀ ਪੰਚਾਇਤ ਸੀਗੀ, ਉਹਨਾਂ ਨੇ ਆਪਣੇ ਆਪ ਨੀਆਂ ਕੱਢੀਆਂ ਗਈਆਂ, ਪੰਚਾਇਤੀ ਤੋੜ ਉਹਨਾਂ ਨੂੰ ਜਿੰਨਾ ਵੀ ਦਿੱਤਾ ਸੀਗਾ ਉਹ ਦੇ ਦਿੱਤਾ ਗਿਆ ਆ। ਹੁਣ ਉਹ ਮਤਲਬ ਸਾਡੇ ਜੋ ਹੈਗਾ ਆ ਸਕੂਲ ਦੀ ਕੰਧ ਨੂੰ ਰੋਕ ਰਹੇ ਆ। ਇਹ ਮੁੱਦਾ ਧਰਮ ਵਾਲੀ ਸਾਈਡ ਨੂੰ ਲੈ ਕੇ ਜਾ ਰਹੇ ਆ ਜੀ।
ਤੇ ਸਰ, ਇਹਦਾ ਹੱਲ ਕਰਨ ਵਾਸਤੇ ਕੋਈ ਆ ਰਿਹਾ ਅ, ਕੋਈ ਅਫਸਰ ਵਗੈਰਾ?
ਹੱਲ ਸਰ ਪ੍ਰਸ਼ਾਸਨ ਨੂੰ ਅਸੀਂ ਅਪੀਲ ਕੀਤੀ ਸੀ ਪਹਿਲਾਂ ਵੀ, ਦੋ ਤਿੰਨ ਵਾਰੀ ਇਹਨਾਂ ਨੇ ਕੰਧ ਰੋਕੀ ਹੋਈ ਆ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਹੈਲਪ ਲਈ ਆ ਤੇ ਆਪਣਾ ਪੰਚਾਇਤ ਸੈਕਟਰੀ ਵੀ ਆਏ ਹੋਏ, ਜਿਨ੍ਹਾਂ ਦੇ ਕਾਗਜ਼ਾਂ ਦੇ ਡਾਕੂਮੈਂਟ ਦੇ ਵਿੱਚ ਬਿਲਕੁਲ ਰਾਈਟ ਆ, ਬਿਲਕੁਲ ਸਾਡਾ ਅਸੀਂ ਬਿਲਕੁਲ ਸਹੀ ਚੱਲਦੇ ਆ, ਪੰਚਾਇਤ ਕੋਲ ਰਾਈਟ ਆ, ਅਸੀਂ ਕੰਧ ਕੱਢ ਸਕਦੇ ਆ। ਲੇਕਿਨ ਮੌਜੂਦਾ ਐਮਐਲਏ ਵਗੈਰਾ ਜੋ ਵੀ ਹੈ, ਸੌਰੀ, ਜੋ ਐਕਸ ਐਮਐਲਏ ਸਾਹਿਬ ਸੀਗੇ ਸਾਡੇ ਹਲਕਾ ਛਾਮ ਚੌਰਾਸੀ ਦੇ ਪਵਨ ਕੁਮਾਰ ਆਦੀਆ ਜੀ, ਉਹਨਾਂ ਨੇ ਇੱਥੇ ਆ ਕੇ ਧੱਕਾ ਕੀਤਾ ਸ਼ਰੇਆਮ, ਜਿਨ੍ਹਾਂ ਦਾ ਕੋਈ ਮਤਲਬ ਇੱਥੇ ਧੱਕਾ ਕਰਨਾ ਬਣਦਾ ਨਹੀਂ ਹੈ। ਗਾਲੀ ਗਲੋਚ ਆ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਦੱਸੋ ਕੀ ਮੁੱਦਾ ਹੈਗਾ, ਜੇ ਤੁਸੀਂ ਸਾਨੂੰ ਜੇ ਆਪ ਕੰਧ ਰੋਕਣੀ ਅਸੀਂ ਰੋਕ ਸਕਦੇ ਹਾਂ, ਤੇ ਉਹਨਾਂ ਨੇ ਕਿਹਾ ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ, ਤੁਹਾਡਾ ਇੱਥੇ ਕੋਈ ਬੋਲਣ ਦਾ ਕੋਈ ਹੱਕ ਨਹੀਂ ਬਣਦਾ। ਹਾਲਾਂਕਿ ਮੈਂ ਮੌਕੇ ਦਾ ਸਰਪੰਚ ਆ, ਮੇਰਾ ਰਾਈਟ ਹੈ ਜੀ ਇੱਥੇ ਬੋਲਣ ਦਾ ਕਿ ਇਹ ਕੰਧ ਬਿਲਕੁਲ ਸਹੀ ਜਾ ਰਹੀ, ਲੇਕਿਨ ਜੋ ਇਹ ਹੈ ਕਿ ਆਦੀਆ ਸਾਹਿਬ ਇੱਥੇ ਸ਼ਰੇਆਮ ਧੱਕਾ ਕਰ ਰਹੇ ਆ।
ਤੇ ਇਹ ਸਰ ਜਿਹੜੀ ਕੰਧ ਬਣ ਰਹੀ ਹੈ, ਇਹ ਸਕੂਲ ਦੀ ਜਗ੍ਹਾ ਦੇ ਵਿੱਚ ਹੀ ਬਣ ਰਹੀ ਹੈ ਨਾ?
ਸਕੂਲ ਦੀ ਦੀ ਜਗ੍ਹਾ ਦੇ ਵਿੱਚ ਹੀ ਬਣ ਰਹੀ ਆ। ਸਕੂਲ ਜੋ ਪੰਚਾਇਤ ਦੀ ਸਾਡੀ ਪ੍ਰਾਪਰਟੀ ਵਿੱਚ ਸਕੂਲ ਬਣਿਆ ਹੋਇਆ ਆ, ਪੰਚਾਇਤ ਦੀ ਪ੍ਰਾਪਰਟੀ ਦੇ ਵਿੱਚ ਹੀ ਜੋ ਧਰਮਸ਼ਾਲਾ ਬਣੀ ਹੋਈ ਹੈ। ਹਾਂਜੀ।
ਸਰ, ਇਹ ਪੂਰਾ ਮਾਮਲਾ ਹੈ ਕੀ ਹੈ ਜੀ?
ਮਾਮਲਾ ਕੁਛ ਨਹੀਂ, ਇੱਕ ਪਾਸੇ ਸਾਡਾ ਸਕੂਲ ਆ ਪੰਚਾਇਤ ਦਾ, ਇੱਕ ਪਾਸੇ ਮੰਦਰ ਆ। ਇਹ ਦੋਨੇ ਜਗ੍ਹਾ ਜਿਹੜੀਆਂ ਕਿਸੇ ਵੇਲੇ ਪੰਚਾਇਤ ਦੀਆਂ ਹੁੰਦੀਆਂ ਸੀ। ਠੀਕ ਹੈ। ਉਹਦੇ ਵਿੱਚ ਉਹਨਾਂ ਨੇ ਕੁਛ ਹਿੱਸਾ ਜਿਹੜਾ ਸੀਗਾ ਉਹ ਵਾਲਮੀਕੀ ਮੰਦਰ ਨੂੰ ਦੇ ਦਿੱਤਾ ਹੋਇਆ ਆ, ਕੁਛ ਹਿੱਸਾ ਜਿਹੜਾ ਹੈਗਾ ਆ ਉਹ ਸਕੂਲ ਨੂੰ ਦੇ ਦਿੱਤਾ ਹੋਇਆ। ਉਹ ਜਿਸ ਵੇਲੇ ਹੁਣ ਦੀਵਾਰ ਇਹਦੀ ਕੋਈ ਗਿਰੀ ਸੀਗੀ ਤੇ ਉਹ ਸਕੂਲ ਵਾਲਿਆਂ ਨੇ ਇਹ ਗੱਲ ਕਹੀ ਬਈ ਇਹਨੂੰ ਅਸੀਂ ਦੀਵਾਰ ਨੂੰ ਅੱਗੇ ਕਰਨਾ ਚਾਹੁੰਦੇ ਹਾਂ। ਦੀਵਾਰ ਨੂੰ ਅੱਗੇ ਅਸੀਂ ਕਿਹਾ ਕਰੋ, ਸਾਨੂੰ ਕੋਈ ਆਬਜੈਕਸ਼ਨ ਨਹੀਂ, ਮਗਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਸਕੂਲ ਦੀ ਜਗ੍ਹਾ ਆ ਉਹ ਸਕੂਲ ਦੀ ਦੇ ਦਿੱਤੀ ਜਾਵੇ, ਜਿਹੜੀ ਮੰਦਰ ਦਾ ਨਕਸ਼ਾ ਆ ਉਹ ਮੰਦਰ ਨੂੰ ਦੇ ਦਿੱਤਾ ਜਾਵੇ। ਇਹਦੇ ਵਿੱਚ ਅਸੀਂ ਸਿਰਫ ਡਿਮਾਂਡ ਕੀਤੀ ਸੀ ਵੀ ਇਹਦੀ ਜਿਹੜੀ ਹੈਗੀ ਆ ਤੁਸੀਂ ਨਿਸ਼ਾਨਦੇਹੀ ਕਰਾ ਲਓ, ਜਿੰਨੇ ਦੇ ਵਿੱਚ ਸਕੂਲ ਬੋਲਦਾ ਉੱਥੇ ਸਕੂਲ ਦੇ ਦਿਓ। ਇਸ ਤਰੀਕੇ ਨਾਲ ਨਾ ਕਰੋ ਵੀ ਜਿਹੜਾ ਕਿ ਮੰਦਰ ਨੂੰ ਲਾਸ ਹੋਵੇ। ਅਸੀਂ ਨਹੀਂ ਚਾਹੁੰਦੇ ਵੀ ਕਿ ਜੇ ਅਗਰ ਕੋਈ ਕਮਰਾ ਇਹਦਾ ਹੁੰਦਾ ਢਹਿੰਦਾ ਹੁੰਦਾ ਤੇ ਅਸੀਂ ਉਹ ਸਾਰਾ ਕੁਝ ਛੱਡਣ ਨੂੰ ਤਿਆਰ ਸੀਗੇ, ਕਿਉਂਕਿ ਸਕੂਲਾਂ ਨਾਲ ਪਿਆਰ ਆ। ਇਸੇ ਕਰਕੇ ਪਵਨ ਆਦੀਏ ਨੇ ਕਾਲਜ ਬਣਾਏ। ਮਸਲਾ ਸਕੂਲ ਦੀ ਦੀਵਾਰ ਦੀ ਲੜਾਈ ਨਹੀਂ ਆ, ਮਸਲਾ ਤਾਂ ਇਹ ਆ ਵੀ ਇੱਥੇ ਦੇ ਕੁਝ ਲੋਕ ਇਹਨਾਂ ਨੂੰ ਦਬਾਉਣਾ ਚਾਹੁੰਦੇ ਆ, ਇੱਥੋਂ ਭਜਾਉਣਾ ਚਾਹੁੰਦੇ ਆ। ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਵੀ ਮੇਰੀ ਇਹ ਡਿਮਾਂਡ ਐਡਮਿਨਿਸਟ੍ਰੇਸ਼ਨ ਨੂੰ ਅਤੇ ਹੋਰ ਸਾਰੇ ਜਿੰਨੇ ਵੀ ਸਾਥੀ ਆ ਉਹਨਾਂ ਨੂੰ ਇਹ ਆ ਵੀ ਜੇ ਅਗਰ ਇਸ ਮੈਟਰ ਨੂੰ ਖਤਮ ਕਰਨਾ ਹੁੰਦਾ, ਇਹ ਮੈਟਰ ਵਧਾਇਆ ਜਾ ਰਿਹਾ ਆ, ਫਿਰ ਦਵੱਲਿਓਂ ਇੱਧਰਲੀ ਧਿਰ ਨੂੰ ਵੀ ਤੇ ਉੱਧਰਲੀ ਧਿਰ ਨੂੰ ਵੀ ਬੁਲਾ ਕੇ ਬਿਠਾ ਕੇ ਜੋ ਸਚਾਈ ਆ ਉਹ ਕਰ ਦਿੱਤੀ ਜਾਂਦੀ। ਸਾਡਾ ਤਾਂ ਮੁਤਾਲਬਾ ਹੀ ਹੋਰ ਕੋਈ ਨਹੀਂ ਹੈ। ਅੱਜ ਕੀ ਹੋਇਆ, ਅੱਜ ਪੁਲਿਸ ਫੋਰਸ ਵੱਡੀ ਤਾਦਾਦ ਦੇ ਵਿੱਚ ਆ ਕੇ ਇਹਨੂੰ ਧੱਕੇ ਨਾਲ ਕੰਧ ਕੱਢਣੀ ਸ਼ੁਰੂ ਕਰ ਦਿੱਤੀ। ਔਰ ਇੱਕ ਸਾਡਾ ਇੱਥੇ ਸਾਥੀ ਆ ਜਿਹੜੇ ਕਿ ਪਹਿਲਾਂ ਸਰਪੰਚ ਵੀ ਰਿਹਾ, ਉਹਨੂੰ ਚੱਕ ਕੇ ਪੁਲਿਸ ਬਗੈਰ ਕਿਸੇ ਗੱਲ ਤੋਂ ਲੈ ਗਈ। ਇਹਦਾ ਸੁਧਾ ਧੱਕਾ ਆ, ਔਰ ਇਦਾਂ ਦਾ ਧੱਕਾ ਜਿਹੜਾ ਆ ਉਹ ਅਸੀਂ ਕਦੀ ਨਹੀਂ ਬਰਦਾਸ਼ਤ ਕਰਾਂਗੇ। ਕੋਈ ਐਸੀ ਗੱਲ ਨਹੀਂ ਹੈਗੀ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹੀਆਂ। ਜੇ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਜੇ ਉਹ ਨਹੀਂ ਰਹੀ ਤਾਂ ਕਿਆ ਇਹ ਰਹਿ ਜਾਣੀ ਆ? ਮੇਰਾ ਤਾਂ ਮੁਤਾਲਬਾ ਇਹ ਆ। ਮੈਂ ਅੱਜ ਵੀ ਇਸ ਗੱਲ ਦੀ ਡਿਮਾਂਡ ਕਰਦਾ ਐਡਮਿਨਿਸਟ੍ਰੇਸ਼ਨ ਤੋਂ। ਡੀਸੀ ਸਾਹਿਬਾਂ ਨੂੰ ਮੈਂ ਫੋਨ ਕੀਤਾ ਸੀ, ਐਸਐਸਪੀ ਸਾਹਿਬ ਨੂੰ ਦੋ ਵਾਰੀ ਮੈਂ ਫੋਨ ਕੀਤਾ, ਉਹਨਾਂ ਨੇ ਪਿਕ ਨਹੀਂ ਕੀਤਾ। ਮੈਂ ਐਸਐਚਓ ਨੂੰ ਫੋਨ ਕੀਤਾ, ਮੈਂ ਡੀਐਸਪੀ ਨੂੰ ਫੋਨ ਕੀਤਾ। ਮੈਂ ਇਹਨਾਂ ਨੂੰ ਫੋਨ ਕਰਨ ਤੋਂ ਬਾਅਦ ਇਹ ਸਾਰਾ ਕੁਝ ਦੱਸਿਆ ਆ ਵੀ ਜੇ ਅਗਰ ਕੋਈ ਐਦਾਂ ਲੱਗਦਾ, ਜੇ ਅਗਰ ਕਾਗਜ਼ਾਂ 'ਚ ਨਿਕਲਦੀ ਹੈ ਤਾਂ ਭਾਵੇਂ ਸਾਰੀ ਛੱਡਣੀ ਪਵੇ, ਉਹਦੀ ਕੋਈ ਗੱਲ ਨਹੀਂ ਆ। ਮਸਲਾ ਤਾਂ ਇਹ ਆ ਵੀ ਅਸੀਂ ਨਹੀਂ ਚਾਹੁੰਦੇ ਕਿਸੇ ਨੂੰ ਦਬਾਇਆ ਜਾਵੇ। ਤੁਸੀਂ ਸਮਝਦੇ ਆ ਵੀ ਜਿਸ ਵੇਲੇ ਇਹ ਧਾਰਮਿਕ ਝਗੜੇ ਸ਼ੁਰੂ ਹੋ ਜਾਂਦੇ, ਇਹ ਤੋਂ ਪਹਿਲਾਂ ਚਾਹੀਦਾ ਸੀ ਐਡਮਿਨਿਸਟ੍ਰੇਸ਼ਨ ਨੂੰ ਵੀ ਜਿਹੜੇ ਧਾਰਮਿਕ ਝਗੜੇ ਆ, ਸਮਾਜੀ ਝਗੜੇ ਆ, ਇਹਨਾਂ ਤੋਂ ਬਚਣ ਦੀ ਬਚਣਾ ਚਾਹੀਦਾ ਔਰ ਦਬੱਲੇ ਨੂੰ ਬੁਲਾ ਕੇ ਇਹਦੇ ਵਿੱਚ ਇਹਨੂੰ ਸਾਰਟ ਆਊਟ ਕਰਨਾ ਚਾਹੀਦਾ ਸੀ। ਇੱਕੋ ਹੀ ਕਾਹਲੀ ਆ ਵੀ ਦੀਵਾਰ ਬਣਾਈ ਆ ਤੇ ਦੀਵਾਰ ਦੇ ਉੱਤੇ ਜਿਹੜੀ ਹੈਗੀ ਆ ਡਾਕਟਰ ਸਾਹਿਬ ਨੇ ਆ ਕੇ ਉਦਘਾਟਨ ਕਰਨਾ। ਮੈਂ ਇੱਕ ਗੱਲ ਕਰਦਾ, ਇਸ ਪਿੰਡ ਨੂੰ ਕਰੋੜ ਡੇਢ ਕਰੋੜ ਰੁਪਈਆ ਮੈਂ ਗ੍ਰਾਂਟ ਦਿੱਤੀ, ਮੇਰੀ ਸਮਝਦੇ ਨਾ, ਇਹ ਮੇਰਾ ਪਿੰਡ ਆ, ਮੇਰਾ ਇੱਥੇ ਜ਼ਮੀਨ ਭਾਂਡਾ ਆ, ਮੇਰਾ ਪਿੰਡ ਆ, ਮੈਂ ਇੱਥੇ ਰਹਿੰਦਾ ਆ। ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਦੇ ਦਿਨ ਤੱਕ ਮੈਂ ਇੱਥੇ ਰਹਿ ਰਿਹਾ ਆ ਤੇ ਮੈਂ ਇੱਥੇ ਦਾ ਵੋਟਰ ਵੀ ਆ। ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਵੀ ਬਜਾਏ ਇਹਦੇ ਮੇਰੀ ਅੱਜ ਵੀ ਡਾਕਟਰ ਸਾਹਿਬ ਨੂੰ ਇਹ ਰਿਕੁਐਸਟ ਆ ਵੀ ਮੰਤਰੀ ਸਾਹਿਬ ਤੁਹਾਡੇ ਕੋਲ ਬਹੁਤ ਕੁਝ ਦੇਣ ਨੂੰ, ਜਾਓ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਵੋ ਜਿਹਦਾ ਕੋਈ ਆ ਕੇ ਉਦਘਾਟਨ ਕਰੋ। ਦਿੱਤੀ ਤਾਂ ਦਵਾਨੀ ਨਹੀਂ ਆਪਾਂ ਕਿਸੇ ਨੂੰ ਵੀ, ਦਸ ਪੈਸੇ ਕਿਸੇ ਨੂੰ ਦਿੱਤੇ ਨਹੀਂ ਤੇ ਕੈਂਚੀ ਫੜ ਕੇ ਉਦਘਾਟਨ ਕਰਨ ਤੁਰੇ ਹੋਏ ਹਰ ਤਾਂ। ਫਿਰ ਫੋਰਸ ਭੇਜਦੇ ਆ ਆਪਣੀ ਆਪਣੀ ਸਰਕਾਰ ਦੀ ਫੋਰਸ ਭੇਜਦੇ ਆ। ਬਹੁਤ ਕੰਮ ਹੋਣ ਵਾਲੇ ਆ, ਮੈਂ ਨਹੀਂ ਕਹਿੰਦਾ ਮੈਂ ਸਾਰੇ ਕੰਮ ਕਰਾ ਦਿੱਤੇ ਆ, ਮਗਰ ਬਹੁਤ ਵੱਡੇ ਹਿੱਸੇ ਦੇ ਮੈਂ ਕੰਮ ਕਰਵਾਏ ਆ। ਕਿਤੇ ਕੰਢੀ ਵੱਲ ਨੂੰ ਨਿਗਾਹ ਮਾਰ ਕੇ ਦੇਖੋ, ਜਿੱਥੇ ਪੁਲੀਆਂ ਵਹਿ ਗਈਆਂ ਹੋਈਆਂ, ਇਹਨਾਂ ਨੇ ਉੱਥੇ ਦੀਵਾਰਾਂ ਕਰ ਕਰ ਰਹੇ ਛੋਟੀ ਛੋਟੀਆਂ, ਉੱਥੇ ਵੱਡੇ ਹਾਦਸੇ ਨੂੰ ਆਵਾਜ਼ਾਂ ਮਾਰਦੀਆਂ ਇਹਨਾਂ ਦੀਆਂ ਛੋਟੀਆਂ ਦੀਵਾਰਾਂ।
ਜਿਸ ਵੇਲੇ ਅਸੀਂ ਅਹ, ਅਮ, ਸਾਡੀ ਸਰਕਾਰ ਸੀ, ਜਦੋਂ ਕਾਂਗਰਸ ਦੀ ਸਰਕਾਰ ਸੀ, ਅਗਰ ਕਿਤੇ ਟੋਇਆ ਵੀ ਪੈ ਜਾਂਦਾ ਸੀ ਤੇ ਡਾਕਟਰ ਸਾਹਿਬ ਪਲਾਸਟਿਕ ਦੇ ਖਿਡੌਣੇ ਲੈ ਕੇ ਤੇ ਕਾਗਜ਼ ਦੀਆਂ ਕਸ਼ਤੀਆਂ ਲੈ ਕੇ ਉੱਥੇ ਬਹਿ ਜਾਂਦੇ ਸੀ। ਕਾਗਜ਼ ਦੇ ਕਸ਼ਤੀਆਂ ਤੇ ਪ- ਪਲਾਸਟਿਕ ਦੇ ਖਿਡੌਣੇ ਛੱਡ ਦਿੱਤੇ ਗਏ। ਵਿਆਹ ਜੀ ਬਹੁਤ ਵੱਡਾ ਟੋਇਆ ਆ ਨਾ, ਹੁਣ ਇਹਨਾਂ ਦੀ ਮੱਛਰਦਾਨੀ ਲੱਭਦੀ ਆ। ਆ ਜਿਹੜਾ ਇੱਥੇ ਅਹ, ਕੂੜਾ ਦਾਣਾ ਬਣਾਇਆ ਹੋਇਆ ਇਹਨਾਂ ਨੇ ਸ਼ਾਮ ਚੁਰਾਸੀ ਰੋਡ ਤੇ, ਤੇ ਨਾ ਇਹਨਾਂ ਨੂੰ ਟੋਏ ਦੀਂਹਦੇ ਆ। ਮੇਰੀ ਐਡਮਿਨਿਸਟ੍ਰੇਸ਼ਨ ਨੂੰ ਇੱਕੋ ਹੀ ਬੇਨਤੀ ਆ ਵੀ ਇਸ ਝਗੜੇ ਨੂੰ ਲੰਬਾ ਕਰਨ ਦੀ ਬਜਾਏ ਦੋਨਾਂ ਧਿਰਾਂ ਨੂੰ ਸੱਦ ਕੇ, ਮੈਨੂੰ ਰਹਿਣ ਦੇਣ, ਮੈਨੂੰ ਨਾ ਬੁਲਾਉਣ, ਨੋ ਆਬਜੈਕਸ਼ਨ, ਮਗਰ ਇੱਥੇ ਦੇ ਜਿਹੜੇ ਲੋਕ ਆ ਜਿਨ੍ਹਾਂ ਦੀ ਆਸਥਾ ਆ, ਚਾਹੇ ਉਹ ਵਾਲਮੀਕੀ ਮੰਦਿਰ ਨਾ ਹੋਵੇ, ਚਾਹੇ ਰਵਿਦਾਸ ਮੰਦਿਰ ਨਾ ਹੋਵੇ, ਚਾਹੇ ਗੁਰਦੁਆਰਾ ਸਾਹਿਬ ਨਾ ਹੋਵੇ, ਕਿਸੇ ਦੀ ਆਸਥਾ ਨੂੰ ਦਬਾਉਣਾ ਤੇ ਹੰਡਰਡ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਗਲਤ ਆ। ਇਹਨਾਂ ਦੋਨਾਂ ਧਿਰਾਂ ਨੂੰ ਸਮਝਾਇਆ ਜਾ ਸਕਦਾ। ਹੁਣ ਚੱਕ ਕੇ ਉਸ ਜਿਸ ਵੇਲੇ ਬੰਦੇ ਨੂੰ ਅੰਦਰ ਦੇ ਦਈਏ, ਬੁੜੀਆਂ ਨੂੰ ਆ ਕੇ ਦਬਕੇ ਮਾਰੀਏ ਆਪਾਂ, ਤੇ ਕਿੱਥੇ ਦੀ ਇਹ ਗੱਲ ਆ? ਤੇ ਇਹ ਨਾਅਰੇ ਲਾਉਂਦੇ ਸੀਗੇ ਵੀ ਜੀ ਸਾਡੇ ਰਾਜ ਦੇ ਵਿੱਚ ਕਿਸੇ ਦੀਆਂ ਚੁੰਨੀਆਂ ਨਹੀਂ ਲਾਹੀਆਂ ਜਾਣਗੀਆਂ, ਕਿਸੇ ਦੀਆਂ ਪੱਗਾਂ ਨਹੀਂ ਲੱਥੀਆਂ ਜਾਣਗੀਆਂ। ਕਿਸਾਨ ਕੁੱਟ-ਕੁੱਟ ਸ਼ਦਾਈ ਕਰ ਦਿੱਤੇ, ਬੀਬੀਆਂ ਦੀਆਂ ਇਹਨਾਂ ਨੇ ਚੁੰਨੀਆਂ ਲਾਹ ਕੇ ਡਾਂਗਾਂ ਮਾਰ ਕੇ ਘਰਾਂ ਨੂੰ ਭੇਜ ਦਿੱਤੀਆਂ ਤੇ ਕਹਿੰਦੇ ਆਪ ਸਰਕਾਰ ਆ। ਇਹ ਆਪ ਸਰਕਾਰ ਨਹੀਂ, ਨਵਾਬ ਸਰਕਾਰ ਆ, ਇਹ ਖਾਸ ਸਰਕਾਰ ਆ। ਉਸ ਖਾਸ ਸਰਕਾਰ ਨੂੰ ਮੈਂ ਗੱਲ ਕਹਿਣੀ ਚਾਹੁੰਦਾ ਵੀ ਇਦਾਂ ਦੇ ਝਗੜਿਆਂ 'ਚ ਪੈਣ ਦੀ ਬਜਾਏ, ਲੋਕਾਂ ਦਾ ਘਾਣ ਕਰਨ ਦੀ ਬਜਾਏ ਆਪ ਬੈਠ ਕੇ ਸੱਦ ਲਵੇ ਰਵਜੋਤ ਹੀ, ਅ, ਸੱਦ ਲਵੇ ਆਪਣੇ ਘਰ, ਇਹਨਾਂ ਨੂੰ ਬੁਲਾ ਲਵੇ, ਮੈਨੂੰ ਕੋਈ ਆਬਜੈਕਸ਼ਨ ਨਹੀਂ। ਤਰੀਕੇ ਦੀ ਤਾਂ ਕੋਈ ਗੱਲ ਕਰੇ, ਐਡੀ ਕੀ ਕਾਹਲੀ ਆ ਵੀ ਆਪਾਂ ਫਟਾਫਟ ਦੀਵਾਰ ਦਾ ਉਦਘਾਟਨ ਕਰਨਾ ਜੀ? ਕਿਹੜੀ ਦੀਵਾਰ ਆ? ਮੈਂ ਇਸ ਸਕੂਲ ਨੂੰ ਦਸ ਲੱਖ ਰੁਪਏ ਦਿੱਤਾ, ਮੈਂ ਤਾਂ ਉਦਘਾਟਨ ਕਰਨ ਦੀ ਕਾਹਲੀ ਕੋਈ ਨਹੀਂ ਪਾਈ, ਨਾ ਮੈਂ ਕੀਤਾ। ਬਹੁਤ ਤੁਹਾਡਾ ਧੰਨਵਾਦ ਔਰ ਤੁਹਾਡੇ ਜ਼ਰੀਏ ਮੈਂ ਐਡਮਿਨਿਸਟ੍ਰੇਸ਼ਨ ਨੂੰ ਐਡਮਿਨਿਸਟ੍ਰੇਸ਼ਨ ਨੂੰ ਇਹ ਐਡਮਿਨਿਸਟ੍ਰੇਸ਼ਨ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਸ਼ਾਂਤੀ ਬਣਾਏ ਰੱਖੀਏ। ਇਸ ਕਰਕੇ ਸ਼ਾਂਤੀ ਬਣਾਉਣ ਵਾਸਤੇ ਦੋਨਾਂ ਧਿਰਾਂ ਨੂੰ ਬੁਲਾ ਕੇ ਜਲਦ ਇਹਦਾ ਸਾਰਟ ਆਊਟ ਕਰਾਇਆ ਜਾਵੇ। ਧੰਨਵਾਦ।